ਸਿਆਣੇ ਕਹਿੰਦੇ ਸਨ, ਕਲਹਾ ਕਲੰਦਰ ਵੱਸੇ ਤੇ ਘੜਿਉਂ ਪਾਣੀ ਨੱਸੇ। ਜਿੱਥੇ ਅਕਸਰ ਕਲੇਸ਼, ਲੜਾਈ ਝਗੜਾ ਜਿਨ੍ਹਾਂ ਘਰਾਂ ਦੇ ਵਿੱਚ ਹੁੰਦਾ ਰਹਿੰਦਾ ਹੈ, ਉੱਥੇ ਸਿਆਣੇ ਬਜ਼ੁਰਗ ਅਕਸਰ ਇਹ ਅਖਾਣ ਆਖਿਆ ਬੋਲਿਆ ਕਰਦੇ ਸਨ। ਕਲੰਦਰ ਫਾਰਸੀ ਦਾ ਸ਼ਬਦ ਹੈ। ਬਾਂਦਰ ਜਾਂ ਰਿੱਛ ਨਚਾਉਣ ਵਾਲੇ ਨੂੰ ਕਲੰਦਰ ਆਖਿਆ ਜਾਂਦਾ ਹੈ ਤੇ ਕਲਹਾ ਦਾ ਮਤਲਬ ਹੈ ਝਗੜਾ, ਕਲੇਸ਼। ਕਲਹਾ ਦਾ ਮੂੰਹ ਕਾਲਾ ਆਮ ਕਰਕੇ ਆਖਿਆ ਜਾਂਦਾ ਹੈ ਤੇ ਘੜਿਉਂ ਪਾਣੀ ਨੱਸੇ ਦਾ ਭਾਵ ਹੈ ਕਿ ਘਰ ਵਿੱਚੋਂ ਬਰਕਤਾਂ, ਖੁਸ਼ੀਆਂ ਉੱਡ ਜਾਂਦੀਆਂ ਹਨ, ਚਲੀਆਂ ਜਾਂਦੀਆਂ ਹਨ। ਜਦ ਇਹ ਕਹਾਵਤ, ਇਹ ਗੱਲ ਦੱਸਣੀ ਹੋਵੇ, ਜਿਨ੍ਹਾਂ ਘਰਾਂ ਦੇ ਵਿੱਚ ਦੋ ਮੀਆਂ ਬੀਵੀ ਦੇ ਵਿੱਚ ਅਕਸਰ ਝਗੜਾ ਰਹਿੰਦਾ ਹੋਵੇ, ਭਰਾਵਾਂ ਦੇ ਵਿੱਚ ਝਗੜਾ ਰਹਿੰਦਾ ਹੋਵੇ, ਉੱਥੇ ਸਿਆਣੇ ਬਜ਼ੁਰਗ ਅਕਸਰ ਬੋਲਿਆ ਕਰਦੇ ਸਨ ਕਿ ਕਲਹਾ ਕਲੰਦਰ ਵੱਸੇ, ਘੜਿਉਂ ਪਾਣੀ ਨੱਸੇ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।